ਟਾਡੇ ਜਰੀਏ ਸਰਕਾਰ ਨੂੰ ਕੋਈ ਬੇਨਤੀ ਪੱਤਰ ਜੇ ਕਿ ਆਏ ਤੇ ਤੁਸੀਂ ਸਰਕਲ ਕਮਿਸ਼ਨਰ ਕੀ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਜੀ ਸਤਵੀਰ ਸਿੰਘ ਸੋਢੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਤੋਂ ਤੇ ਜ਼ੂਬਾ ਜਨਰਲ ਸਕੱਤਰ ਦਾ ਮੇਰੇ ਕੋਲ ਅਹੁਦਾ ਹੈ ਜੀ ਤੇ ਮੈਂ ਅੱਜ ਪੰਜਾਬ ਦੇ ਏਡੀਜੀਪੀ ਅ ਅਰਵਤ ਸ਼ੋਕਲਾ ਜੀ ਉਹਨਾਂ ਨੂੰ ਮਿਲ ਕੇ ਆਏ ਆ ਜੀ ਸੋ ਉਹਨਾਂ ਨੂੰ ਮਿਲਣ ਦਾ ਕਾਰਨ ਇਹ ਸੀ ਕਿਉਂਕਿ ਜੋ ਜੋ ਕਿ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਸੀ ਸਾਡੇ ਟੈਕਸੀ ਵਾਲੇ ਭਰਾਵਾਂ ਨੂੰ ਆ ਰਹੀਆਂ ਸੀ ਟੈਕਸੀ ਆਪਰੇਟਰਾਂ ਨੂੰ ਟਰਾਂਸਪੋਰਟਰਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪਿਆ ਜਿਵੇਂ ਕਿ ਡਰਾਈਵਰ ਭਾਈਚਾਰੇ ਨਾਲ ਕੁੱਟਮਾਰ ਗੱਡੀਆਂ ਦੀ ਭੰਨ ਤੋੜ ਉਸ ਤੋਂ ਇਲਾਵਾ ਸਵਾਰੀਆਂ ਨਾਲ ਵੀ ਕਈ ਹੱਥੋ ਪਾਈ ਤੱਕ ਹੋਇਆ ਗਿਆ ਉਹ ਜਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਅਸੀਂ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਜੋ ਪ੍ਰਸ਼ਾਸਨ ਹੈ ਉਹਨੂੰ ਲੈਟਰ ਕੱਢੇ ਗਏ ਪੰਜਾਬ ਦੇ ਜਿਹੜੇ ਪ੍ਰਸ਼ਾਸਕ ਉੱਚ ਅਧਿਕਾਰੀ ਨੇ ਉਹਨਾਂ ਨੂੰ ਲੈਟਰ ਕੱਢੇ ਗਏ ਹਿਮਾਚਲ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕੱਢੇ ਗਏ ਸੋ ਉਹਨਾਂ ਲੈਟਰਾਂ ਦੇ ਤਹਿਤ ਕੱਲ ਸਾਨੂੰ ਕਾਲ ਆਈ ADGP ਅਰਪਤ ਸ਼ੁਕਲਾ ਜੀ ਦੀ ਉਹਨਾਂ ਦੇ ਐਡੀਟਰ ਸਾਹਿਬ ਦੀ ਕਿ ਆ ਕੇ ਸਾਬ ਨੂੰ ਮਿਲਿਆ ਜਾਵੇ ਕਿ ਤੁਹਾਡੇ ਜੋ ਜੋ ਵੀ ਤੁਸੀਂ ਸਮੱਸਿਆਵਾਂ ਨੂੰ ਲੈ ਕੇ ਸਾਨੂੰ ਲੈਟਰ ਕੱਢੇ ਨੇ ਉਹਨਾਂ ਬਾਬਤਾਂ ਕੇ ਗੱਲਬਾਤ ਕੀਤੀ ਜਾਵੇ ਸੋ ਉਸੇ ਬਾਬਤ ਅਸੀਂ ਅੱਜ ਤਕਰੀਬਨ 11 ਵਜੇ ਜਾ ਕੇ ਸ਼੍ਰੀ ਅਰਪਤ ਸ਼ੁਕਲਾ ਜੀ ਨੂੰ ਮਿਲੇ ਤੇ ਬੜੇ ਨਾਈਸ ਪਰਸਨ ਸੀ ਤੇ ਵਧੀਆ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਸੋ ਉਹਨਾਂ ਨੂੰ ਅਸੀਂ ਜਾਣੂ ਕਰਵਾਇਆ ਕਿ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਲੈ ਕੇ ਸਾਡਾ ਜਿਹੜਾ ਟੈਕਸੀ ਭਾਈਚਾਰਾ ਟੈਕਸੀ ਆਪਰੇਟਰ ਨੇ ਜਾਂ ਮਾਲਕ ਨੇ ਚਾਲਕ ਨੇ ਉਹਨਾਂ ਦੇ ਵਿੱਚ ਇੱਕ ਸਹਿਮ ਦਾ ਅ ਕਾਰਨ ਬਣੀ ਆ ਉਹ ਘਟਨਾਵਾਂ ਨੇ ਜਿਹੜੀਆਂ ਕਿਉਂਕਿ ਸਾਡਾ ਰਜਗਾਰ ਹੈ ਜੀ ਸਾਡਾ ਕਿਹੜਾ ਕੋਈ ਦੁਕਾਨ ਹੈ ਵੀ ਕਿਥੋਂ ਖੜ ਕੇ ਅਸੀਂ ਕੰਮ ਕਰ ਲੈਣਾ ਅਸੀਂ ਤਾਂ ਰੋਜ਼ ਰੋੜਾਂ ਦੇ ਚੱਲਣਾ ਸਾਡਾ ਕੰਮ ਕੀ ਹੈ ਅਸੀਂ ਤਾਂ ਸਵਾਰੀ ਨੂੰ ਲੈ ਕੇ ਜਾਣਾ ਉਹੀ ਸਾਡੀ ਰੋਜੀ ਹੈ ਰੋਟੀ ਹੈ ਜੇ ਉਹ ਕਮਾਵਾਂਗੇ ਤਾਂ ਘਰਦਿਆਂ ਨੂੰ ਬੱਚਿਆਂ ਨੂੰ ਆਪਣੇ ਨੂੰ ਘਰ ਨੂੰ ਚਲਾਵਾਂਗੇ ਅਸੀਂ ਖੜ ਨਹੀਂ ਸਕਦੇ ਸਾਡਾ ਨਾ ਖੜਨ ਦਾ ਏਡਾ ਸਾਡੇ ਕੋਲ ਕੋਈ ਸਿਸਟਮ ਹੈ ਕਿ ਅਸੀਂ ਖੜ ਕੇ ਆਪਣਾ ਘਰ ਚਲਾ ਸਕੀਏ ਸਾਨੂੰ ਤਾਂ ਜਾਣਾ ਪੈਣਾ ਕਿਉਂਕਿ ਪੰਜਾਬ ਲੈਵਲ ਤੇ ਲਾ ਲੋ ਜਾਂ ਇੰਡੀਆ ਲੈਵਲ ਤੇ ਲਾ ਲੋ ਜਿੰਨਾ ਵੀ ਡਰਾਈਵਰ ਭਾਈ ਚਾਰਾ ਉਹਨੂੰ ਆਊਟ ਆਫ ਸਟੇਟ ਦੇ ਵਿੱਚ ਜਾਣਾ ਹੀ ਪਊਗਾ ਅਗਰ ਰੋਜੀ ਰੋਟੀ ਕਮਾਉਣੀ ਹੈ ਇੱਕ ਸਟੇਟ ਦੇ ਵਿੱਚ ਨਹੀਂ ਕੰਮ ਕੀਤਾ ਜਾ ਸਕਦਾ ਉਸੇ ਤਹਿਤ ਸਾਨੂੰ ਸੀਜ਼ਨ ਵਾਈਜ਼ ਜਿਵੇਂ ਕਈ ਵਾਰ ਜੋ ਸਿਆਲ ਦਾ ਸੀਜ਼ਨ ਹੈ ਅਸੀਂ ਦਿੱਲੀ 에ਰਪੋਰਟ ਤੇ ਜਾਂਦੇ ਆ ਉਹ ਤੋਂ ਇਲਾਵਾ ਜਿਵੇਂ ਹੁਣ ਗਰਮੀਆਂ ਦਾ ਮੌਸਮ ਆ ਜਾਂਦਾ ਤਾਂ ਸਾਨੂੰ ਹਿਲ ਸਟੇਸ਼ਨਾਂ ਤੇ ਜਾਣਾ ਪੈਂਦਾ ਚਾਹੇ ਹਿਮਾਚਲ ਹੋਵੇ ਜੰਮੂ ਕਸ਼ਮੀਰ ਹੋਵੇ ਜਾਂ ਉੱਤਰਾਖੰਡ ਹੋਵੇ ਇਹਨਾਂ ਸਟੇਟਾਂ ਤੇ ਸਾਨੂੰ ਆਮ ਹੀ ਜਾਣਾ ਪੈਂਦਾ ਸੋ ਇਸੇ ਤਹਿਤ ਜੋ ਸਾਡੀ ਸੀਜ਼ਨ ਸਟਾਰਟ ਹੁੰਦੇ ਹੀ ਜੋ ਸਾਡੀਆਂ ਗੱਡੀਆਂ ਹਿਮਾਚਲ ਤੇ ਗਈਆਂ ਉੱਥੇ ਜਾ ਕੇ ਡਰਾਈਵਰ ਭਾਈਚਾਰੇ ਨਾਲ ਕੁੱਟਮਾਰ ਹੋਈ ਗੱਡੀਆਂ ਦੀ ਭੰਨ ਤੋੜ ਹੋਈ ਉਹਦੇ ਨਾਲ ਇੱਕ ਬਹੁਤ ਵੱਡਾ ਸਹਿਮ ਹੈ ਜਿਹੜਾ ਉਹ ਸਾਡੇ ਭਾਈਚਾਰੇ 'ਚ ਪਾਇਆ ਗਿਆ। ਤੇ ਸਾਡਾ ਜਿਹੜਾ ਰੋਜ਼ਗਾਰ ਸੀ ਉਹ ਕਿਤੇ ਨਾ ਕਿਤੇ ਸਾਡੇ ਹੱਥੋਂ ਚਲੇ ਗਿਆ ਕਿਉਂਕਿ ਡਰਾਈਵਰ ਭਾਈਚਾਰਾ ਜਾਣ ਤੋਂ ਕਤਰਾਉਣ ਲੱਗ ਪਿਆ ਕਿ ਮੈਂ ਹਿਮਾਚਲ ਨਹੀਂ ਜਾਵਾਂਗਾ ਉੱਥੇ ਜਾ ਕੇ ਸਾਡੇ ਨਾਲ ਕਿਸੇ ਵੀ ਕਿਸਮ ਦੀ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ। ਸੋ ਇਸੇ ਜੋ ਮਾਹੌਲ ਹੈ ਇਹਦੇ ਬਾਬਤ ਅੱਜ ਬਹੁਤ ਵਧੀਆ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਰੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਦੱਸਿਆ ਗਿਆ ਅਸੀਂ ਪੰਜਾਬ ਸਰਕਾਰ ਨੂੰ ਗੁਹਾਰ ਲਾਈ ਸਾਡੇ ਅਧਿਕਾਰੀਆਂ ਨੂੰ ਗੁਹਾਰ ਲਾਈ ਕਿ ਤੁਸੀਂ ਹਿਮਾਚਲ ਸਰਕਾਰ ਨੂੰ ਇਹਦੇ ਬਾਬਤ ਪੂਰਾ ਜਾਣੂ ਕਰਾਓ ਤੇ ਉਹਨਾਂ ਨੂੰ ਪੂਰਾ ਪ੍ਰੈਸ਼ਰ ਪਾ ਕੇ ਕਹੋ ਕਿ ਅੱਗੇ ਤੋਂ ਇਹੋ ਜੀਆਂ ਜੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਿਆ ਜਾਵੇ ਸੋ ਉਹਨਾਂ ਨੇ ਉਸੇ ਟਾਈਮ ਇੱਕ ਲੈਟਰ ਜੋ ਤਿਆਰ ਕੀਤਾ ਤੇ ਸਾਡੀ ਜੁਨੀਅਨ ਦੇ ਲੈਟਰ ਪੈਡ ਦੇ ਉੱਤੇ ਹੀ ਤਿਆਰ ਕੀਤਾ ਗਿਆ ਤੇ ਉਹਨਾਂ ਵੱਲੋਂ ਰეკਮੈਂਡ ਕਰਕੇ ਹਿਮਾਚਲ ਦੇ ਡੀਜੀਪੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਭੇਜਿਆ ਗਿਆ ਉਹ ਜੋ ਉਹ ਸਾਰੇ ਲੈਟਰ ਨੇ ਜਿਹੜੇ ਉਹ ਥਰੂ ਮਤਲਬ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਥਰੂ ਇਹ ਜਾ ਰਹੇ ਨੇ ਅਸੀਂ ਸਿੱਧੇ ਨਹੀਂ ਬਾਹਰ ਹੈ ਅਸੀਂ ਉਹਨਾਂ ਨੂੰ ਦਿੱਤੇ ਪੰਜਾਬ ਦੇ ਅਧਿਕਾਰੀਆਂ ਨੂੰ ਉਹ ਅੱਗੇ ਹਿਮਾਚਲ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਭੇਜ ਰਹੇ ਨੇ ਕਿਉਂਕਿ ਜਦੋਂ ਇੱਕ ਬਰਾਬਰ ਦਾ ਅਧਿਕਾਰੀ ਬਰਾਬਰ ਦੇ ਇੱਕ ਅਧਿਕਾਰੀ ਨੂੰ ਗੱਲ ਕਰਦਾ ਤਾਂ ਉਹਦੀ ਗੱਲ ਉਹਨੂੰ ਵਧੀਆ ਸਮਝ ਲੱਗ ਜਾਂਦੀ ਹੈ ਸੋ ਉਹ ਇੱਕ ਬਹੁਤ ਵਧੀਆ ਸਾਨੂੰ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਮਾਜਲ ਦੇ ਵਿੱਚ ਤੁਹਾਡੇ ਨਾਲ ਕੋਈ ਵੀ ਕਿਸੇ ਕਿਸਮ ਦੀ ਘਟਨਾ ਨਹੀਂ ਵਾਪਰੂਗੀ ਬਸ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇੱਕ ਪਰਸਨਲ ਫੋਨ ਤੇ ਪਹਿਲਾਂ ਗੱਲਬਾਤ કરી ਸੀ ਜਿਵੇਂ ਆਪਾਂ ਆਪਾ ਕਰ ਲੈਨੇ ਆ ਕਿ ਆ ਘਟਨਾਵਾਂ ਵਾਪਰ ਰਹੀਆਂ ਪਰ ਤੁਸੀਂ ਆਗੇ ਤੁਹਾਡੇ ਥਰੂ ਜਦੋਂ ਜਾਊਗੀ ਤੁਹਾਡੇ ਲੈਟਰ ਥਰੂ ਜਦੋਂ ਜਾਊਗੀ ਤਾਂ ਵਾਕਈ ਉਹਦਾ ਇੱਕ ਵਧੀਆ ਜਿਹੜਾ ਅਸਰ ਹੈ ਜਿਹੜਾ ਉਹ ਸਰਕਾਰ ਤੇ ਪਾਏਗਾ। ਸੋ ਅ ਗੱਲ ਕੀ ਹੈ ਇੱਕ ਹੀਣ ਭਾਵਨਾ ਵਾਲੀ ਗੱਲ ਸੀ। ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ ਤੇ ਉਹਨਾਂ ਨੂੰ ਲੈ ਕੇ ਹਿਮਾਚਲ ਦੇ ਵਿੱਚ ਉਹੀ ਬਦਲੇ ਦੀਆਂ ਜਿਹੜੀਆਂ ਘਟਨਾਵਾਂ ਸੀ ਉਹ ਵਾਪਰ ਰਹੀਆਂ ਸੀ। ਕਿਤੇ ਨਾ ਕਿਤੇ ਆਪਣੇ ਆਪ ਨੂੰ ਹੀਣ ਭਾਵਨਾ ਵਿੱਚ ਲੈ ਕੇ ਕੁਝ ਹੋ ਸਕਦਾ ਹੈ ਕਿ ਉੱਥੇ ਦੀਆਂ ਜਿਹੜੀਆਂ ਘਟਨਾਵਾਂ ਨੇ ਇੱਕ ਦੂਜੇ ਨਾਲ ਅਸੀਂ ਉਹਨਾਂ ਨੂੰ ਜੋੜ ਸਕਦੇ ਹਾਂ ਕਿ ਉਹਨਾਂ ਦਾ ਕਾਰਨ ਸ਼ਾਇਦ ਉਹੀ ਗੱਲਾਂ ਬਣੀਆਂ। ਤੇ ਉੱਥੇ ਹੁਣ ਇਹ ਵੀ ਹੋ ਸਕਦਾ ਹੈ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਵੀ ਕਈ ਵਾਰ ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਹੋ ਸਕਦਾ ਹੈ ਉਹਨਾਂ ਦਾ ਕਿਸੇ ਨਾ ਕੋਈ ਲੈਣ ਦੇਣ ਨਾ ਹੋਵੇ ਸਿਰਫ ਇੱਕ ਦੋ ਸਟੇਟਾਂ ਦੇ ਵਿੱਚ ਮਤਭੇਦ ਪੈਦਾ ਕਰਨ ਲਈ ਦੋ ਸਟੇਟਾਂ ਦੇ ਵਿੱਚ ਉਹਨਾਂ ਦੇ ਰਿਸ਼ਤਿਆਂ ਨੂੰ ਖਰਾਬ ਕਰਨ ਲਈ ਕੁਝ ਸ਼ਰਾਰਤੀ ਜਿਹੜੇ ਅਨਸਰ ਨੇ ਸ਼ਾਇਦ ਉਹੀ ਇਹ ਕਰ ਰਹੇ ਨੇ ਸੋ ਅਸੀਂ ਵੀ ਕਿਹਾ ਜੀ ਦੇਖੋ ਚਾਹੇ ਸ਼ਰਾਰਤੀ ਅਨਸਰ ਕਰ ਰਹੇ ਨੇ ਚਾਹੇ ਕੋਈ ਜਾਣ ਬੁੱਝ ਕੇ ਕਰ ਰਿਹਾ ਹੈ ਜਾਂ ਜੋ ਵੀ ਹੋ ਰਿਹਾ ਹੈ ਪਰ ਹੋ ਬਹੁ ਮਾਰਾ ਰਿਹਾ ਇਹ ਪੰਜਾਬ ਸਰਕਾਰ ਪੰਜਾਬੀਆਂ ਲਈ ਵੀ ਹੈ ਤੇ ਹਿਮਾਚਲ ਲਈ ਵੀ ਹੈ ਕਿਉਂਕਿ ਹਿਮਾਚਲ ਵੀ ਇੱਕ ਟੂਰਿਸਟ ਸਟੇਟ ਹੈ ਅਗਰ ਟੂਰਿਸਟ ਜਾਊਗਾ ਤਾਂ ਉਹਦੀ ਜਿਹੜੀ ਇਨਕਮ ਹੈ ਉਹਦੀ ਜਿਹੜੀ ਪੂਰੀ ਇਕਨੋਮੀ ਹੈ ਉਹ ਉਹਦੇ ਤੇ ਹੀ ਡਿਪੈਂਡ ਕਰਦੀ ਹੈ ਜਿੰਨਾ ਉੱਥੇ ਟੂਰਿਸਟ ਜਾਊਗਾ ਅਸੀਂ ਗੱਡੀਆਂ ਲੈ ਕੇ ਜਾਂਦੇ ਆ ਉਹਨਾਂ ਦੇ ਟੈਕਸ ਭਰਦੇ ਆ ਤੇ ਟੋਲ ਟੈਕਸ ਦੰਦੇ ਆ ਤੇ ਜਦੋਂ ਸਾਡੀ ਸਵਾਰੀ ਜਾਂਦੀ ਹੈ ਉੱਤੇ ਚਾਹੇ ਕੋਈ ਕਮਰਾ ਲੈਂਦਾ ਚਾਹੇ ਉੱਥੇ ਕੋਈ ਰੋਟੀ ਖਾਂਦਾ ਚਾਹੇ ਕੋਈ ਉੱਥੇ ਜਾ ਕੇ ਕੋਈ ਕੱਪੜਾ ਖਰੀਦਦਾ ਕੋਈ ਵੀ ਕਿਸੇ ਕਿਸਮ ਦੀ ਖਰੀਦੋ-ਫਰੋਕਤ ਕਰਦਾ ਕੋਈ ਵੀ ਬਿਜ਼ਨਸ ਹੈ ਚਾਹੇ ਹਿਮਾਚਲ ਦਾ ਜੋ ਇੱਕ ਹਿਲ ਸਟੇਸ਼ਨ ਦਾ ਹੁੰਦਾ ਚਾਹੇ ਕੋਈ ਘੋੜੇ ਦੀ ਸਵਾਰੀ ਕਰਾਉਂਦਾ ਚਾਹੇ ਰਿਫਟ ਟਾਈਮ ਕਰਾਉਂਦਾ ਜਾਂ ਕੋਈ ਵੀ ਕਰਾਉਂਦਾ ਉਹ ਉਹਦੇ ਵਿੱਚੋਂ ਕੁਝ ਨਾ ਕੁਛ ਹਿਮਾਚਲ ਸਰਕਾਰ ਨੂੰ ਜ਼ਰੂਰ ਜਾਂਦਾ ਸੋ ਉਹਨਾਂ ਦੀ ਇਨਕਮ ਨਾਲ ਵੀ ਇਹ ਸਾਰਾ ਡਿਪੈਂਡ ਹੈ ਸੋ ਇਸੇ ਚੀਜ਼ ਦੀ ਅਸੀਂ ਗੁਹਾਰ ਲਾਈ ਤੇ ਪੰਜਾਬ ਟੈਕਸੀ ਆਪਰੇਟਰ ਜੂਨੀਅਨ ਹਮੇਸ਼ਾ ਹੀ ਆਪਣੇ ਜਿਹੜੇ ਟੈਕਸੀ ਭਾਰੀ ਭਾਈਚਾਰੇ ਦੇ ਲੋਕ ਨੇ, ਟਰਾਂਸਪੋਰਟਰ ਲੋਕ ਨੇ, ਡਰਾਈਵਰ ਭਾਈਚਾਰਾ ਉਹਨਾਂ ਦੇ ਹਿੱਤਾਂ ਨੂੰ ਲੈ ਕੇ ਸਮੇਂ-ਸਮੇਂ ਤੇ ਹਮੇਸ਼ਾ ਇਹ ਸਨੇਹਾ ਸਰਕਾਰਾਂ ਤੱਕ ਹੋਵੇ ਜਾਂ ਪ੍ਰਸ਼ਾਸਨ ਤੱਕ ਹੋਵੇ ਉਹ ਪਹੁੰਚਾਉਂਦੇ ਰਹਿੰਦੇ ਨੇ, ਪਹੁੰਚਾਉਂਦੀ ਰਹੀ ਹੈ ਤੇ ਅੱਗੇ ਤੋਂ ਵੀ ਪਹੁੰਚਾਉਂਦੇ ਰ੍ਹਾਂਗੇ ਤਾਂ ਕਿ ਜਿਹੜਾ ਸਾਡਾ ਡਰਾਈਵਰ ਭਾਈਚਾਰਾ ਉਹ ਨਿਡਰ ਹੋ ਕੇ ਕਿਸੇ ਡਰ ਜਾਂ ਭੈ ਦੇ ਮਾਹੌਲ ਤੋਂ ਮੁਕਤ ਹੋ ਕੇ ਆਪਣਾ ਵਧੀਆ ਕੰਮ ਕਰ ਸਕੇ ਤੇ ਵਧੀਆ ਆਪਣਾ ਖੁੱਲ੍ਹ ਦੇਲੀ ਨਾਲ ਸਿਸਟਮ ਨੂੰ ਚਲਾ ਸਕੇ ਕਿਉਂਕਿ ਇਹ ਜਿਹੜੇ ਸਹਿਮ ਦੇ ਮਾਹੌਲ ਨੇ ਇਹਨਾਂ ਨੂੰ ਲੈ ਕੇ ਜਦੋਂ ਸਾਡਾ ਡਰਾਈਵਰ ਭਾਈ ਜਰਾ ਕਿਤੇ ਵੀ ਜਾਊਗਾ ਤਾਂ ਉੱਥੇ ਜਾ ਕੇ ਉਹਨਾਂ ਨੂੰ ਡਰ ਦੇ ਕਾਰਨ ਜਾਂ ਕਿਸੇ ਕਾਰਨ ਹੋ ਸਕਦਾ ਐਕਸੀਡੈਂਟ ਕੋਈ ਹੋਰ ਘਟਨਾਵਾਂ ਨੂੰ ਵੀ ਅੰਜਾਮ ਮਿਲ ਜਾਂਦਾ ਕਿਉਂਕਿ ਲੱਗਦਾ ਹੁੰਦਾ ਵੀ ਪਤਾ ਨਹੀਂ ਮੈਂ ਅੱਗੇ ਸਟੇਟ 'ਚ ਵੜਨ ਲੱਗੇ ਆ ਅੱਗੇ ਜਾ ਕੇ ਮੇਰੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਦਾ ਕੋਈ ਵਰਤਾਰਾ ਹੋਊਗਾ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਘਟਨਾ ਹੋਏਗੀ ਸੋ ਉਹ ਉਹ ਪੈਸੇ ਨੂੰ ਮੁਕਤ ਕਰਨ ਲਈ ਅਸੀਂ ਇਹ ਸਾਰਾ ਮਤਲਬ ਸਿਸਟਮ ਨੂੰ ਲੈ ਕੇ ਆਏ ਆ ਤਾਂ ਕਿ ਜਿਹੜਾ ਸਾਡਾ ਹਿਮਾਚਲ ਤੇ ਪੰਜਾਬ ਜਾਂ ਅਦਰ ਸਟੇਟਾਂ ਨਾਲ ਇੱਕ ਭਾਈਚਾਰਕ ਜਿਹੜਾ ਸਿਸਟਮ ਆ ਉਹ ਪੈਦਾ ਹੋ ਸਕੇ ਤੇ ਅਸੀਂ ਇੱਕ ਸਟੇਟ ਜਾਂ ਦੂਜੀ ਸਟੇਟ ਦੇ ਵਿੱਚ ਜਾਈਏ ਤੇ ਜਿਹੜਾ ਸਹਿਮ ਦਾ ਮਾਹੌਲ ਆ ਉਹਨੂੰ ਖਤਮ ਕੀਤਾ ਜਾਵੇ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਕੰਟਰੋਵਰਸੀ ਹੈ ਉਹਨੂੰ ਖਤਮ ਕੀਤਾ ਜਾਵੇ ਤੇ ਸਾਨੂੰ ਰੋਜ਼ਗਾਰ ਕਰਨ ਦਾ ਪੂਰਾ ਖੁੱਲ ਕੇ ਮੌਕਾ ਦਿੱਤਾ ਜਾਵੇ ਧੰਨਵਾਦ ਜੀ ਕਿਤਨਾ ਕਿਤੇ ਇਹ ਜਿਹੜਾ ਘਟਨਾਵਾਂ ਵਾਪਰੀਆਂ ਜਾਂ ਇਹ ਪਾਣੀ ਵੱਟੇ ਜਾ ਰਹੇ ਆ ਕੀ ਇਹ ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋ ਚੁੱਕਿਆ ਨਹੀਂ ਨਹੀਂ ਪਹਿਲਾਂ ਦੇਖੋ ਇਹ ਜਿਹੜੀ ਨਾ ਗੱਲਾਂ ਦੇਖੋ ਹੁੰਦਾ ਅੱਗੇ ਵੀ ਸਗਾ ਇਹ ਕੋਈ ਸ਼ੱਕ ਨਹੀਂ ਵੀ ਅੱਗੇ ਘਟਨਾਵਾਂ ਨਹੀਂ ਹੁੰਦੀਆਂ ਸੀ ਘਟਨਾਵਾਂ ਅੱਗੇ ਵੀ ਹੁੰਦੀਆਂ ਸੀ ਪਰ ਗੱਲ ਕੀ ਹੈ ਜਿਹੜਾ ਹੁਣੇ ਤਾਜ਼ਾ ਇੱਕ ਤੁਸੀਂ ਤੁਹਾਨੂੰ ਪਤਾ ਵੀ ਮਸਲਾ ਹੋ ਗਿਆ ਹਟਿਆ ਚੰਡੀਗੜ੍ਹ ਏਅਰਪੋਰਟ ਦਾ ਅਗਰ ਅਸੀਂ ਉਹਨਾਂ ਜੋੜ ਕੇ ਦੇਖੀਏ ਤੇ ਉਹਦਾ ਹੀ ਇਹ ਅੱਗੇ ਜਿਹੜਾ ਹਾਂ ਉਹਦਾ ਹਿੱਸਾ ਬਣਦਾ ਜੀ ਹੁਣ ਕਿਸੇ ਨੇ ਵੀ ਉਹ ਗਲਤੀ ਕੀਤੀ ਆ ਜਾਂ ਕਹਿ ਲਓ ਜਾਂ ਸਹੀ ਕੀਤਾ ਸੀ ਉਹਦੇ ਵਿੱਚ ਨਹੀਂ ਆਉਣਾ ਚਾਹੁੰਦੇ ਪਰ ਉਹਨੂੰ ਅਸਲੀ ਜਿਹੜਾ ਫੇਸ ਕਰ ਰਿਹਾ ਅਸੀਂ ਕਰ ਰਹੇ ਹਾਂ ਉਹਨੂੰ ਇੱਕ ਡਰਾਈਵਰ ਫੇਸ ਕਰ ਰਿਹਾ ਕਿਉਂਕਿ ਉਸ ਚੀਜ਼ ਤੋਂ ਬਾਅਦ ਉਸ ਘਟਨਾ ਤੋਂ ਬਾਅਦ ਜੇ ਅਗਰ ਕਿਸੇ ਨੂੰ ਪ੍ਰੋਬਲਮ ਆਈ ਹੈ ਤੇ ਉਹ ਪ੍ਰੋਬਲਮ ਡਰਾਈਵਰਾਂ ਨੂੰ ਆਈ ਹੈ ਜਿਆਦਾ ਹੀ ਇਹ ਕੰਮ ਜਿਹੜਾ ਸਾਡਾ ਜਿੰਨੇ ਵੀ ਵੀਰ ਸਾਡੇ ਗਏ ਆ ਹੁਣੇ ਪਿੱਛੇ ਜੇ 2 ਹਫ਼ਤੇ ਪਹਿਲਾਂ ਮੁੰਡਾ ਭਪਿੰਦਰ ਸਿੰਘ ਆਇਆ ਰੋਪੜ ਤੋਂ ਉਹਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੋਇਆ ਬਹੁਤ ਜ਼ਿਆਦਾ ਕੁੱਟਮਾਰ ਹੋਈ ਐਫ ਆਰ ਆਈ ਦਰਜ ਹੋਈ ਪਰ ਅੱਜ ਤੱਕ ਉਹਦੇ ਉੱਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਦੇਖੋ ਹਿਮਾਚਲ ਸਰਕਾਰ ਹੈ ਹਿਮਾਚਲ ਦੀ ਉਹ ਆਪਣਾ ਖੁਦ ਆਪਣੇ ਬੰਦਿਆਂ ਦਾ ਸੋਚਦੀ ਹੈ ਉਹਨੇ ਪੁੱਤ ਚਾਹੇ ਜਿੰਨਾ ਮਰਜ਼ੀ ਮਾੜਾ ਹੋਵੇ ਪਰ ਉਹਨੇ ਆਪਣੇ ਬੱਚੇ ਦਾ ਹੀ ਸੋਚਣਾ ਹੁੰਦਾ ਸੋ ਜੋ ਹਿਮਾਚਲ ਸਰਕਾਰ ਹੈ ਉਹ ਆਪਣੇ ਲੋਕਲ ਹੀ ਆਪਣੇ ਜਿਹੜੇ ਦਵੇ ਆ ਉਹਨਾਂ ਦਾ ਸੋਚ ਰਹੀ ਹੈ ਜਿਹੜੇ ਬੰਦੇ ਉਹਨਾਂ ਨੂੰ ਰੋਜ਼ਗਾਰ ਦਿੰਦੇ ਆ ਜਿੰਨਾ ਕਰਕੇ ਸਟੇਟ ਚੱਲਦੀ ਉਹਨਾਂ ਦੀ ਜਿਹੜੇ ਕੀ ਸਾਡੇ ਟੈਕਸੀ ਵਾਲੇ ਵੀਰ ਆ ਜਿਹੜੇ ਬਾਹਰੋਂ ਲੋਕ ਜਾ ਰਹੇ ਆ ਉਹਨਾਂ ਬਾਰੇ ਉਹਨਾਂ ਦੀ ਕੋਈ ਸੋਚ ਨਹੀਂ ਹੈਗੀ ਉਹ ਬਿਲਕੁਲ ਉਹਨੂੰ ਸੋਚ ਨੂੰ ਖਤਮ ਕਰਕੇ ਬੈਠੇ ਆ ਜੀ ਕਿੰਨਾ ਕੀਤੇ ਜਦੋਂ ਮੁੱਖ ਮੰਤਰੀ ਤੰਦੇ ਨੂੰ ਵੀ ਆਨ ਦਿੱਤਾ ਗਿਆ ਸੀ ਕਿ ਇਸ ਜੋ ਕਟਰਾ ਵਾਪਰਨੀ ਹੈ ਜੀ ਟੈਕਸੀ ਡਰਾਈਵਰ ਪਾਈ ਚਾਰਜ ਨਾਲ ਬਹੁਤ ਹੀ ਬੰਦਾ ਬਤਰਾਓ ਹੋ ਰਿਹਾ ਹੋ ਰਿਹਾ ਜੀ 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 ਇਹ ਜਿਹੜੇ ਪਾਣੀ ਵਰਤਾ ਜਾ ਰਿਹਾ ਜੀ ਇਹ ਕਿੰਨਾ ਕਿਤੇ ਨੁਕਸਾਨ ਦੇਈ ਹੈ ਬਿਲਕੁਲ ਜੀ ਬਿਲਕੁਲ ਪਰ ਉਹ ਅਜ ਤੱਕ ਕੀ ਉਹਨਾਂ ਹਿਮਾਚਲ ਜੀ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਵੱਲੋਂ ਕੋਈ ਅਜ ਤੱਕ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਉੱਪਰ ਕੋਈ ਐਕਸ਼ਨ ਦਿੱਤਾ ਗਿਆ ਕਿਸੇ ਦਾ ਸਰ ਮੇਸਤਰਾ ਦਿਖਣੇ ਸੁਣਨ ਨੂੰ ਮਿਲੇ ਨਹੀਂ ਐਕਸ਼ਨ ਤਾਂ ਦੂਰ ਦੀ ਗੱਲ ਜਿਹੜੇ ਇਹ ਨਾ ਬਕਾਇਦਾ ਐਫਆਰਆਈ ਦਰਜ ਹੋਈ ਉਹਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਹੋਈ ਪਪਿੰਦਰ ਸਿੰਘ ਦੀ ਬਕਾਇਦਾ ਜਿਹੜੀ ਆ ਤੁਹਾਨੂੰ ਦੱਸਿਆ ਉਹ ਬਕਾਇਦਾ ਐਫਆਰ ਜਾਰਜਾ ਥੋੜੇ ਦਿਨ ਹੁਣੇ 3 ਦਿਨ 4 ਦਿਨ ਪਹਿਲਾਂ ਵੀ ਇੱਕ ਦੁਬਾਰਾ ਫੇਰ ਪ੍ਰੋਬਲਮ ਆਈ ਆ ਸਾਡੇ ਇੱਕ ਡਰਾਈਵਰ ਵੀਰ ਮਨਾਲੀ ਦੇ ਵਿੱਚ ਹੋਟਲ ਨੂੰ ਗੱਡੀ ਬੈਗ ਲਾ ਰਿਹਾ ਹਾਈਵੇ ਤੋਂ ਜਦੋਂ ਉਹਨੇ ਗੱਡੀ ਬੈਕ ਲਾਉਣ ਲੱਗੇ ਤੇ ਚਾਰ ਨਸ਼ੇੜੀ ਕਿਸਮ ਦੇ ਜੋ ਉੱਥੇ ਲੋਕਲ ਜਿਹੜੀ ਜਿਨ੍ਹਾਂ ਦੇ ਉੱਪਰ ਜਿਹੜੀ ਗੱਡੀ ਦਾ ਪਲੇਟ ਵੀ yellow ਸੀ ਟੈਕਸੀ ਗੱਡੀ ਸੀ ਉਹਨਾਂ ਬੰਦਿਆਂ ਦੇ ਸ਼ਰੇਆਮ ਬੋਤਲਾਂ ਹੱਥ ਦੀਆਂ ਤੁਸੀਂ ਦੇਖਿਆ ਵੀ ਹੋਣਾ ਦੁਹੇਰੇ ਚੱਲਦਾ ਇੰਟਰਨੈਟ ਤੇ ਹੱਥ 'ਚ ਸ਼ਰੇਆਮ ਸ਼ਰਾਬ ਦੀਆਂ ਬੋਤਲਾਂ ਫੜੀਆਂ ਤੇ ਉਹਦੇ ਉੱਪਰ ਉਹਨਾਂ ਨੇ ਹ ਕਟਮਾਰ ਕੀਤੀ ਤੇ ਥਾਣੇ ਵਿੱਚ ਜਾ ਕੇ ਸਾਡੇ ਡਰਾਈਵਰ ਭਰਾ ਨੂੰ ਲਿਜਾ ਕੇ ਧੱਕੇ ਨਾਲ ਉਹਦੇ ਉੱਪਰ ਉਹਨੂੰ ਰਾਇਨਾਮਾ ਕਰਾਇਆ ਗਿਆ ਜਦਕਿ ਵੀਰ ਨੇ ਕਿਹਾ ਵੀ ਅਸੀਂ ਰਾਇਨਾਮਾ ਨਹੀਂ ਕਰਨਾ ਮੈਨੂੰ ਇਹਦਾ ਇਨਸਾਫ ਚਾਹੀਦਾ ਪਰ ਉੱਥੇ ਪ੍ਰਸ਼ਾਸਨ ਵੱਲੋਂ ਵੀ ਉਸ ਵੀਰ ਦੇ ਉੱਪਰ ਧੱਕੇ ਨਾਲ ਜ਼ੋਰ ਨਾਲ ਉਹਦੇ ਉੱਪਰ ਰਾਇਨਾਮਾ ਹੀ ਕਰਵਾਇਆ ਗਿਆ ਜੀ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਸਮੂਹ ਵੀਰ ਕੁਝ ਸਾਡੀਆਂ ਜੋ ਜਥੇਬੰਦੀਆਂ ਕਹਿ ਲੋ ਜਾਂ ਪੰਜਾਬ ਦੀਆਂ ਕਹਿ ਲੋ ਉਹ ਇਸ ਮਸਲੇ ਤੇ ਹੋਰ ਤੂਲ ਦੇ ਰਹੀਆਂ ਆਪਣੇ ਵੀਰਾਂ ਨੂੰ ਕੋ ਇਕੱਠੇ ਕਰਕੇ ਕੁਝ ਹਿਮਾਚਲ ਲਈ ਕਹਿ ਰਹੇ ਆ ਕਿ ਹਾਂਜੀ ਅਸੀਂ ਬੰਦ ਕਰ ਦਿਆਂਗੇ ਹਿਮਾਚਲ ਨੂੰ ਥੱਲੇ ਨਹੀਂ ਆਉਣ ਦੇਵਾਂਗੇ ਜਾਂ ਅਸੀਂ ਉੱਪਰ ਗੱਡੀਆਂ ਨਹੀਂ ਭੇਜਣੀਆਂ ਉਹ ਦੇਖੋ ਬੜਾ ਮੰਦ ਭੱਗਾ ਅਸੀਂ ਉਸ ਚੀਜ਼ ਦਾ ਸਖਤ ਸ਼ਬਦਾਂ ਦੀ ਨਕੇਦੀ ਕਰਦੇ ਆਂ ਦੇਖੋ ਸਾਡਾ ਜੋ ਰੋਜ਼ਗਾਰ ਹੈ ਉਹ ਕਿਤਨਾ ਸਾਡੇ ਹਰ ਵੀਰ ਨੇ ਇੱਕ ਤਕਰੀਬਨ 30 30 40 ਜਰ ਹਜ਼ਾਰ ਰੁਪਏ ਜਿਹੜੀ ਕਿਸ਼ਤਾਂ ਗੱਡੀਆਂ ਨਵੀਆਂ ਲਈਆਂ ਉਹਨੇ ਕਿਸ਼ਤ ਕਿੱਥੋਂ ਭਰਨੀ ਹੈ ਇੱਕ ਬੰਦਾ ਸ਼ਰਾਰਤੋ ਇਹ ਕੰਮ ਕਰ ਗਿਆ ਪਰ ਉਹਦੇ ਵਿੱਚ ਸਾਰਿਆਂ ਨੂੰ ਨਾ ਕੀਤਾ ਜਾਵੇ ਅਸੀਂ ਇਹੀ ਚਾਹੁੰਦੇ ਆਂ ਜੋ ਉੱਪਰ ਵੀਰ ਹੈ ਜਾ ਅਸੀਂ ਅਸੀਂ ਸਾਰੇ ਭਾਈਆ ਰਲ ਮਿਲ ਕੇ ਰਹਿਣਾ ਜਿੱਦਾਂ ਪਹਿਲਾਂ ਰਹਿੰਦੇ ਹਾਂ ਅੱਜ ਵੀ ਰਲ ਮਿਲ ਕੇ ਰਹਿਣਾ ਸਾਡਾ ਇਹੀ ਸੰਦੇਸ਼ ਹੈ ਵੀ ਅਸੀਂ ਜੋ ਵੀ ਇਹ ਘਟਨਾਵਾਂ ਉਹਦੇ ਜੜ ਤੱਕ ਜਾਈਏ ਬਾਕੀ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਕਿਸੇ ਤਰ੍ਹਾਂ ਦੀ ਕੋ ਵੀਡੀਓ ਆਉਂਦੀ ਹੈ ਪਹਿਲਾਂ ਉਹਨੂੰ ਪਰਖੋ ਉਹਦੇ ਵਿੱਚ ਉਹਦੇ ਦੂਏ ਜਾਓ ਉਨੇ ਕੋਖ ਕਰੋ ਵੀ ਇਹ ਸੱਚ ਹੈ ਕਿ ਝੂਠ ਹੈ ਫੇਰ ਸ਼ੇਅਰ ਕਰੋ ਜਿਹੜਾ ਅੱਜ ਹੁਣ ਨਵਾਂ ਕੰਮ ਟ੍ਰੈਂਡ ਚੱਲ ਪਿਆ ਲੋਕੀ ਦੇਖ ਲੈਣੀ ਸੱਚ ਹੈ ਜਾਂ ਝੂਠ ਹੈ ਜਾਂ ਪੁਰਾਣੀ 10-10 ਸਾਲ ਪੁਰਾਣੀ ਵੀਡੀਓ ਅੱਜ ਹੁਣ ਅਜ ਵੀ ਨੈਟ ਤੇ ਇਕਦਮ ਸ਼ੇਅਰ ਕਰ ਦਿੰਦੇ ਆ ਸਾਡੇ ਵੱਲੋਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਬੇਨਤੀ ਆ ਹਰ ਵੀਰ ਨੂੰ ਕਿ ਇਹ ਜਿਹੜੀਆਂ ਨਕਲੀ ਵੀਡੀਓ ਜਾਂ ਕੁਛ ਉਦੀ ਫੇਕ ਵੀਡੀਓ ਬਣਾ ਕੇ ਪਾ ਰਹੇ ਆ ਉਹਨੂੰ ਰੋਕਿਆ ਜਾਵੇ ਕਿਉਂਕਿ ਇਹ ਸਾਡੇ ਲਈ ਬਹੁਤ ਖਤਰਨਾਕ ਕੰਮ ਹੈ ਜੀ ਤੇ ਸਰਕਾਰ ਨੂੰ ਵੀ ਗੁਹਾਰਨਾ ਚਾਹੋਗੇ ਹਮਾਂ ਚਲਦੀ ਸਰਕਾਰ हिमाचल सरकार ਨੂੰ ਇਹ ਵੀ ਦੇਖੋ ਜੀ ਅਸੀਂ ਬੱਚਿਆਂ ਤੋਂ ਦੂਰ ਰਹਿ ਕੇ ਕੰਮ ਕਰਨ ਆਉਨੇ ਆ ਰਾਤ ਪਰ ਜਾ ਕੇ ਅਸੀਂ ਗੱਡੀਆਂ ਚਲਾ ਕੇ ਹਿਮਾਚਲ ਚ ਆਉਨੇ ਆ ਕਿ ਸਾਡੇ ਵੀ ਉੱਥੇ ਭਰਾ ਨੇ ਸਾਡੇ ਵੀ ਉੱਥੇ ਵੀਰ ਨੇ ਉਹ ਸਾਡੇ ਆਪਣੇ ਆ ਸਾਡੇ ਕੋਈ ਗੈਰ ਨਹੀਂ ਗੇ ਬੇ ਸਾਡੇ ਵੀ ਮਾਲ ਤੇ ਜਾਨ ਦੀ ਰੱਖਿਆ ਕੀਤੀ ਜਾਵੇ ਅਸੀਂ ਵੀ ਤੁਹਾਡੇ ਆ ਤੁਸੀਂ ਸਾਡੇ ਹੋ ਬੇ ਅਸੀਂ ਜਦੋਂ ਕੋਈ ਵੀ ਇੱਥੋਂ ਚੱਲ ਕੇ ਪਹਾੜ ਨੂੰ ਜਾਂਦੇ ਆ ਤਾਂ ਸਾਡੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਬਾ ਘਰੇਵਾਲ ਸਾਹਿਬ ਇੱਕ ਤੁਹਾਡ ਬੋਲ ਸੁਣ ਰਿਹਾ ਸਵਾਲ ਸੀਗਾ ਅਸੀਂ ਇਹ ਕਹਿਣਾ ਚਾਹਨੇ ਆ ਕਿ ਜਿਸ ਤਰ੍ਹਾਂ ਕਿ ਹਿਮਾਚਲ ਦੇ ਵਿੱਚ ਕਈ ਵਸਨੀਕ ਪੰਜਾਬ ਜਾ ਕੇ ਵਸੇ ਹੋਏ ਆ ਇੱਥੇ ਪ੍ਰਾਈਵੇਟ ਨੌਕਰੀਆਂ ਵੀ ਕਰਦੇ ਆ ਸਰਕਾਰੀ ਨੌਕਰੀਆਂ ਵੀ ਪਰੰਪਰੇ ਜਿਉਣ ਕਰਦੇ ਆ ਕਿ ਉਹਨਾਂ ਨੂੰ ਇਸ ਬਾਰੇ ਕੀ ਕਿਸ ਤਰ੍ਹਾਂ ਦੇਖਣਾ ਚਾਹੋਗੇ ਪੰਜਾਬ ਤੇ ਹਿਮਾਚਲ ਨੂੰ ਅਗਰੇ ਸਮੂਹ ਦੇ ਨੂੰ ਅਗੋਂ ਆਪਣਾ ਨਾਂ ਜੋੜਦੇ ਆ ਤਾਂ ਉਹਨਾਂ ਦੇ ਲੋਕ ਵੀ ਕਾਫੀ ਅੱਜੇ ਤੇ ਪੰਜਾਬੀਆਂ ਵਿੱਚ ਕਿਉਂ ਇਸ ਤਰ੍ਹਾਂ ਦੀ ਹੀਣ ਭਾਵਨਾ ਪੈਦਾ ਨਹੀਂ ਹੁੰਦੀ ਦੇਖੋ ਚਾਹੇ ਹਿਮਾਚਲ ਦੇ ਆ ਚਾਹੇ ਹਰਿਆਣੇ ਦੇ ਆ ਚਾਹੇ ਹੋਰ ਕਿਸੇ ਵੀ ਸਟੇਟ ਦੇ ਵੀ ਨੇ ਅਸੀਂ ਹੈ ਤਾਂ ਇੱਕ ਦੇਸ਼ ਦੇ ਵਾਸੀ ਇੱਕ ਮੁਲਕ ਚ ਰਹਿੰਦੇ ਆ ਸੋ ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਵੀ ਉਹ ਦੂਸਰੀ ਸਟੇਟ ਤੋਂ ਆ ਜਾਂ ਤੀਸਰੀ ਸਟੇਟ ਤੋਂ ਆ ਅਸੀਂ ਇੱਕ ਦੇਸ਼ ਦੇ ਵਾਸੀ ਆ ਔਰ ਅਸੀਂ ਇਨਸਾਨ ਆ ਸਭ ਤੋਂ ਪਹਿਲਾਂ ਅਸੀਂ ਭਾਰਤੀ ਆ ਸੋ ਇਸ ਕਰਕੇ ਜਿਹੜੀਆਂ ਇਹ ਛੋਟੀਆਂ ਮੋਟੀਆਂ ਕੋਈ ਮੁਸ਼ਕਲਾਂ ਆਉਂਦੀਆਂ ਵੀ ਨੇ ਕਿਤਨਾ ਕਿਤੇ ਸਾਨੂੰ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਆ ਇਹ ਨਹੀਂ ਸੋਚ-ਸੋਚਣੀ ਚਾਹੀਦੀ ਜੇਕਰ ਹਿਮਾਚਲ ਵਾਲੇ ਨੇ ਪੰਜਾਬ ਬਾਰੇ ਕਹਿਤਾ ਤੇ ਅਸੀਂ ਉਹਨਾਂ ਦੇ ਮਗਰ ਪੈ ਜਾਈਏ ਜਾਂ ਹਰਿਆਣੇ ਵਾਲੇ ਨੇ ਕਹਿਤਾ ਅਸੀਂ ਉਹਨਾਂ ਦੇ ਖਿਲਾਫ ਹੋ ਜਾਈਏ ਖਿਲਾਫ ਨਹੀਂ ਸਾਨੂੰ ਹੋਣਾ ਚਾਹੀਦਾ ਸਾਨੂੰ ਉਸ ਚੀਜ਼ ਦਾ ਹੱਲ ਕੱਢਣਾ ਚਾਹੀਦਾ ਜੇ ਅਸੀਂ ਹੱਲ ਨਹੀਂ ਕੱਢ ਸਕਦੇ ਤਾਂ ਪਲੀਜ਼ ਅਸੀਂ ਉਹ ਗੱਲਾਂ ਨੂੰ ਹਵਾ ਦੇ ਕੇ ਇੱਕ ਅੱਗ ਤੋਂ ਐਡੀ ਵੱਡੀ ਕੋ ਕਹਾਣਾ ਬਣਾ ਲਈਏ ਜੀਦਾ ਕੋ ਕੱਲ ਨੂੰ ਕੋਈ ਸਾਡੇ ਕਿਸੇ ਵੀਰ ਨੂੰ ਨੁਕਸਾਨ ਹੋਵੇ ਕਿਉਂਕਿ ਮੈਂ ਅਗਰ ਕਿਤੇ ਦੀ ਗੱਲ ਕਰਾਂ ਟੈਕਸੀ ਰਿਲੇਟਡ ਹੈ ਡਾ ਟਰਾਂਸਪੋਰਟ ਦਾ ਕਿਤੇ ਆਇਆ ਟਰਾਂਸਪੋਰਟ ਦੇ ਕਿਤੇ ਦੇ ਵਿੱਚ ਸਿਰਫ ਜੀ ਗੱਲ ਕਰੀਏ ਸਾਰੇ ਕਿੱਤਿਆਂ ਚੋਂ ਇਹੀ ਕਿੱਤਾ ਇਹ ਜਾਇਆ ਜਿਹੜਾ ਘਾਟ ਘਾਟ ਦਾ ਪਾਣੀ ਪੀਣ ਵਾਲੇ ਸਾਡੇ ਵੀਰ ਨੇ ਸਾਡੇ ਵੀਰਾਂ ਨੇ ਹਮਾਦਲ ਵੀ ਜਾਣਾ ਹੋਰ ਹਰੇ-ਹਰੇ ਸਟੇਟਸ ਚ ਜਾਣਾ ਆ ਸੋ ਅਗਰ ਜੇ ਅਸੀਂ ਆਈ ਇੱਕ ਦੂਸਰੇ ਨਾਲ ਵਿਗਾਰ ਪਾ ਕੇ ਬਹਿ ਜਾਾਂਗੇ ਇੱਕ ਦੂਏ ਨਾਲ ਅਸੀਂ ਮੂੰਹ ਮੋਟਾ ਕਰਕੇ ਬਹਿ ਜਾਾਂਗੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡੀਆਂ-ਵੱਡੀਆਂ ਕਮੀਆਂ ਗਿਣਾ ਕੇ ਇੱਕ ਦੂਸਰੇ ਨਾਲ ਵੈਰ ਪਾ ਲਾਂਗੇ ਤੇ ਅਸੀਂ ਕਿਤੇ ਨਾ ਕਿਤੇ ਉਹ ਜਿਹੜਾ ਆਪ ਦਾ ਕਾਰੋਬਾਰ ਤਾਂ ਖਰਾਬ ਕਰਾਂਗੇ ਕਰਾਂਗੇ ਦੇਸ਼ ਦਾ ਜਿਹੜਾ ਮਾਹੌਲ ਆ ਉਹ ਵੀ ਕਿਤੇ ਨਾ ਕਿਤੇ ਖਰਾਬ ਕਰਾਂਗੇ ਸੋ ਉਹਦੇ ਖਾਤਰ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਅਸੀਂ ਸਾਰੇ ਹੀ ਡਰਾਈਵਰ ਵੀਰਾਂ ਨੂੰ ਔਰ ਟਰਾਂਸਪੋਰਟ ਰਿਲੇਟਡ ਜਿੰਨੇ ਵੀ ਸਾਡੇ ਵੀਰ ਆ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਸੀ ਜਿਹੜਾ ਭਾਈਚਾਰਾ ਉਹ ਵਧਾਈਏ ਅਗਰ ਕੋਈ ਛੋਟੀ ਮੋਟੀ ਗੱਲ ਹੁੰਦੀ ਵੀ ਆ ਉਹਨੂੰ ਹੱਲ ਕਰਾਉਣ ਵੱਲ ਜਾਈਏ ਉਹਦਾ ਕੋਈ ਆਪਾਂ ਇਹ ਰਿਜ਼ਲਟ ਨਾ ਕੱਢੀਏ ਵੀ ਇਹ ਦੁਸ਼ਮਣਵਾਦੀ ਆ ਕਿਉਂ ਜਿਹੜਾ ਸਾਨੂੰ ਵੀਰ ਅੱਜ ਤੋਂ ਪਹਿਲਾਂ ਜਾਣਦਾ ਹੀ ਨਹੀਂ ਕਿ ਉਹ ਸਾਡੇ ਨਾਲ ਦੁਸ਼ਮਣ ਹੀ ਕਿਵੇਂ ਕੱਢ ਲੂਗਾ ਅੱਜ ਅਸੀਂ ਗਏ ਆ ਕਿਸੇ ਸਟੇਟ ਦੇ ਵਿੱਚ 10 ਮਿੰਟ ਪਹਿਲਾਂ ਅਸੀਂ ਉਹ ਬੰਦੇ ਨੂੰ ਜਾਣਦੇ ਨਹੀਂ ਤੇ 10 ਮਿੰਟਾਂ ਦੇ ਵਿੱਚ ਉਹ ਸਾਡਾ ਦੁਸ਼ਮਣ ਕਿਵੇਂ ਬਣ ਗਿਆ ਸਾਡੀ ਕੌਮ ਦਾ ਦੁਸ਼ਮਣ ਕਿਵੇਂ ਬਣ ਗਿਆ ਸਾਡੇ ਰੋਜ਼ਗਾਰ ਦਾ ਦੁਸ਼ਮਣ ਕਿਵੇਂ ਬਣ ਗਿਆ ਸਾਡੀ ਸਟੇਟ ਦਾ ਦੁਸ਼ਮਣ ਕਿਵੇਂ ਬਣ ਗਿਆ ਸੋ ਇਹ ਸੋਚਣਾ ਚਾਹੀਦਾ ਇਹ ਸੋਚ ਕੇ ਜਿਹੜੇ ਵੀ ਇਹ ਸਾਡੇ ਮਨਾਂ ਦੇ ਵਿੱਚ ਸਾਡੇ ਦਿਮਾਗ ਦੇ ਵਿੱਚ ਗਲਤ ਖਿਆਲ ਆ ਉਹ ਕੱਢ ਕੇ ਆਪਸੀ ਭਾਈਚਾਰੇ ਨੂੰ ਵਧਾਉਣਾ ਚਾਹੀਦਾ ਆ ਕਿਉਂਕਿ ਜਿੰਨਾ ਭਾਈਚਾਰਾ ਸਾਡਾ ਵਧੂਗਾ ਹਿਮਾਚਲ ਵਾਲੇ ਵੀਰ ਸਾਡੇ ਇੱਥੇ ਆ ਸਕਦੇ ਆ ਅਸੀਂ ਉੱਥੇ ਜਾ ਸਕਦੇ ਆ ਕੋਈ ਸਾਨੂੰ ਕੋਈ ਰਿਕਵਰਡ ਨਹੀਂ ਨਾ ਕੋਈ ਉਹਨਾਂ ਵੱਲੋਂ ਰਿਕਵਰਡਾ ਨਾ ਕੋਈ ਸਾਡੇ ਵੱਲੋਂ ਰਿਕਵਰਡਾ ਪਰ ਉਹਨਾਂ ਵੀਰਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਇਸ ਛੋਟੀਆਂ-ਮੋਟੀਆਂ ਗੱਲਾਂ ਨੂੰ ਚਲੋ ਗੱਲ ਛੋਟੀ ਤਾਂ ਨਹੀਂ ਹੈਗੀ ਵੱਡੀ ਆ ਕੁੱਟਮਾਰ ਕਰਨੀ ਕੋਈ ਛੋਟੀ ਗੱਲ ਨਹੀਂ ਹੁੰਦੀ ਪਰ ਉਹਨੂੰ ਹਵਾ ਦੇ ਕੇ ਐਡਾ ਤੂਲ ਦੇ ਕੇ ਐਡੀ ਇੱਕ ਗੱਲ ਜਿਆਦੇ ਵੱਡੀ ਬਣਾ ਕੇ ਤੇ ਉਹਨੂੰ ਦੁਸ਼ਮਣਵਾਦੀ ਵਾਂਗੂ ਪੇਸ਼ ਕਰਨਾ ਉਹ ਨਾ ਕੀਤਾ ਜਾਵੇ ਸੋ ਐਨੀ ਬੇਨਤੀ ਹੈ ਜੀ ਇੱਕ ਰੋਹ ਗਿਆ ਜਿ ਸਵਾਸ ਵਿੱਚ ਜਿਸ ਤਰ੍ਹਾਂ ਕਿ ਇਹ ਇਸ ਨੂੰ ਦੇ ਤੁਹਾਡੀ ਯੂਨੀਅਨ ਵੱਲੋਂ ਬੜਾ ਬੜਾ ਕਲਾ ਕੀਤਾ ਜਾਂਦਾ ਹੈ। ਅਕਸਰ ਦੇਖਿਆ ਜਾਂਦਾ ਪੰਜਾਬ ਵਿੱਚ ਇਸ ਤਰ੍ਹਾਂ ਦੇ ਬਣਾਲੇ ਇਹ ਕਰਨਾ ਕਿਸੇ ਦੀ ਹੈਬਿਟ ਨਹੀਂ ਸ਼ੌਂਕ ਹੀ ਆ ਕਿਉਂਕਿ ਜੋ ਪੰਜਾਬ ਵਿੱਚ ਹਰ ਟਾਈਮ ਉਪਰਾਲੇ ਲੰਗਰਸ਼ਰੀ ਦਾ ਰਣਾ ਲਗਾ ਪਲਗਾ ਜਾਈ ਰਹੇ ਨੇ। ਉਸ ਤਰ੍ਹਾਂ ਕਿ ਇੱਕ ਹੋਰ ਛੋਟਾ ਜਿਹਾ ਮਸਲਾ ਜਿਹੜਾ ਕਿ ਹੈ ਤਾਂ ਲੋਕਾਂ ਦੀ ਵਸਤੀ ਆ ਤੇ ਕਿਸਾਨ ਜੁੜੀ ਨੂੰ ਭਾਈਚਾਰੇ ਵੱਲੋਂ ਜੋ ਟੋਲ ਦਾ ਲੱਡੂ ਆ ਤੇ ਤਰ੍ਹਾਂ ਤਰ੍ਹਾਂ ਲਗਾਇਆ ਗਿਆ। ਠੀਕ ਹੈ? ਉਹ ਕਿਤਨਾ ਕਿਤ ਤੁਸੀਂ ਉਸ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਕਿਸਾਨ ਭਾਈਚਾਰੇ ਨੇ ਤਕਰੀਬਨ ਤਕਰੀਬਨ ਗੱਲ ਕਰੀਏ ਹਰੇਕ ਕੋਈ ਵੀ ਮੁੱਦਾ ਹੁੰਦਾ ਤੇ ਅੱਗੇ ਗਾਹਾਂ ਪਹਿਲੀ ਕਤਾਰ ਦੇ ਵਿੱਚ ਖੜ ਕੇ ਉਹਦਾ ਵਿਰੋਧ ਕਰਿਆ ਜੇ ਕੋਈ ਗਲਤ ਹੁੰਦਾ ਸੋ ਉਸੇ ਤਰੀਕੇ ਨਾਲ ਇਹ ਟੋਲ ਪਲਾਜ਼ੇ ਤੇ ਕਿਸਾਨ ਭਾਈਚਾਰੇ ਨੇ ਪਹਿਲੀ ਕਤਾਰ ਦੇ ਵਿੱਚ ਪਹਿਲ ਕਰਕੇ ਤੇ ਉਹਦਾ ਵਿਰੋਧ ਕਰਿਆ ਤੇ ਉਸ ਵਿਰੋਧ ਦਾ ਸਾਥ ਜਿਹੜਾ ਆਇਆ ਉਹ ਸਾਡੇ ਟੈਕਸੀ ਯੂਨੀਅਨ ਦੇ ਜਿਹੜੇ ਅਲੱਗ-ਅਲੱਗ ਸਾਡੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਨੇ ਔਰ ਹੋਰ ਵੀ ਟੈਕਸੀ ਯੂਨੀਅਨਾਂ ਨੇ ਕਿਸਾਨ ਵੀਰਾਂ ਦਾ ਸਾਥ ਦੇ ਕੇ ਉਹਨਾਂ ਦੇ ਨਾਲ ਮੋਢੇ ਦੇ ਨਾਮ ਮੋਢਾ ਲਾ ਕੇ ਤੇ ਉਹ ਜਿਹੜਾ ਸਾਡੇ ਨਾਲ ਲੁੱਟਖਸਟ ਹੋ ਰਹੀ ਸੀ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਉਹ ਕਾਫੀ ਦੇਰ ਪਹਿਲਾਂ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਆ ਉਹਦਾ ਜਿਹੜੀ ਮਨਿਆਦ ਆ ਉਹ ਖਤਮ ਹੋ ਚੁੱਕੀ ਹੈ ਸੋ ਜੇ ਅਗਰ ਮਨਿਆਰ ਖਤਮ ਹੋ ਚੁੱਕੀ ਹੈ ਤਾਂ ਇਹਦਾ ਮਤਲਬ ਤਾਂ ਇਹ ਹੈ ਵੀ ਸਰਕਾਰਾਂ ਸੁੱਤੀਆਂ ਪਈਆਂ ਨੇ ਸਾਡੀ ਲੁੱਟ ਕਰਾ ਕੇ ਸਰਕਾਰਾਂ ਰਾਜੀ ਨੇ ਕੰਮ ਕਰਦਾ ਸਾਨੂੰ ਕੀ ਦੇਣਾ ਸਾਨੂੰ ਦੋ ਵਕਤ ਦੀ ਰੋਟੀ ਤਾਂ ਕੀ ਦੇਣੀ ਅਗਰ ਅਸੀਂ ਜੇ ਮੰਨ ਲਓ 5-700 ਦਿਹਾੜੀ ਕਮਾ ਵੀ ਰਹੇ ਆ ਤੇ ਇੱਕ ਵਾਰੀ ਜਾਣ ਦਾ 4-400 ਰੁਪਇਆ 3-300 ਰੁਪਇਆ ਟੂਲ ਦੇ ਰਹੇ ਆ ਅੱਧੀ ਦਿਹਾੜੀ ਉਹਨਾਂ ਨੂੰ ਦੇ ਦਾਂਗੇ ਤੇ ਨਿਆਂਇਆਂ ਨੂੰ ਕੀ ਕਰਵਾਵਾਂਗੇ ਸੋ ਕਿਸਾਨਾਂ ਨੇ ਬਹੁਤ ਵਧੀਆ ਕਰਿਆ ਔਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਆਂ ਔਰ ਲਗਾਤਾਰ 15 ਦਿਨਾਂ ਤਾਈਂ ਉਹਨਾਂ ਦੇ ਨਾਲ ਸਾਥ ਦਿੱਤਾ ਹੈ ਉਹਨਾਂ ਦਾ ਅੱਗੇ ਵੀ ਅਗਰ ਕੋਈ ਉਹ ਇਹ ਜਿਹਾ ਮਨੁੱਖਤਾ ਦੇ ਲਈ ਕੰਮ ਕਰਦੇ ਨੇ ਤੇ ਉਹਨਾਂ ਦੇ ਵਿੱਚ ਹਮੇਸ਼ਾ ਅਸੀਂ ਸ਼ਾਮਲ ਹੋਵਾਂਗੇ ਬਸ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਦੁਆਰਾ ਤੋਂ ਸਾਡੇ ਜਿਹੜੇ ਪੰਜਾਬ ਦੇ ਲਾਇਨ ਆਰਡਰ ਅ ਸ਼ੁਕਲਾ ਜੀ ਸਾਡੇ ਏਡੀਜੀਪੀ ਸਾਹਿਬ ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆਂ ਵੀ ਸਾਡੀ ਅੱਜ ਉਹਨੀ ਬਹੁਤ ਵਧੀਆ ਜੜੀ ਪੁਕਾਰ ਸੁਣੀ ਤੇ ਅੱਗੇ ਤੋਂ ਵੀ ਆਸ ਕਰਦੇ ਆਂ ਜੋ ਸਾਨੂੰ ਉਹਨੀ ਪ੍ਰੋਮਿਸ ਕੀਤੇ ਆ ਅਰਪਿਤ ਸ਼ੁਕਲਾ ਜੀ ਨੇ ਜੋ ਵੀ ਏਡੀਜੀਪੀ ਲਾਇਨ ਆਰਡਰ ਨੇ ਤੇ ਉਹ ਨਹੀਂ ਸਾਨੂੰ ਬੜਾ ਅੱਜ ਬਹੁਤ ਵਧੀਆ ਟਰੀਟ ਕੀਤਾ ਤੇ ਸਾਡੀਆਂ ਸਾਰੀਆਂ ਸਮੱਸਿਆਵਾਂ ਸੁਣੀਆਂ ਅਸੀਂ ਉਹਨਾਂ ਦਾ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਹੱਥ ਜੋੜ ਕੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸੋ ਉਹ ਨਹੀਂ ਸਾਨੂੰ ਸਾਰਾ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਜਲਦ ਜੋ ਵੀ ਮਸਲੇ ਆ ਉਹਨੂੰ ਜਲਦ ਹੱਲ ਕਰਾਵਾਂਗੇ ਸੋ ਇਸ ਸਾਰੇ ਮਸਲਾਂ ਨੂੰ ਦੇਖਦੇ ਹੋਏ ਜਨਤਾ ਨੂੰ ਸਰਕਾਰ ਨੂੰ ਜੀ ਇਹ ਅਪੀਲ ਕਰਨਾ ਚਾਹੂਗੀ ਕਿ ਜਿਸ ਦਿਨ ਆ ਕੀ ਸਾਰਾ ਮਾਹੌਲ ਸ਼ਾਂਤ ਹੋਵੇ ਤਾਂ ਜੋ ਅਸੀਂ ਇੱਕ ਠੋਡੇ ਨਾਲ ਉਹਦੀ ਨਾ ਉਹਦਾ ਲੱਗਦੀ ਕਿ ਤੁਹਾਨੂੰ ਜੇ ਸਟੇਟ ਦੇ ਭਾਈ ਤਰੇ ਨਾਲ ਸਾਥ ਦਈਏ ਤਾਂ ਕਿ ਕਿਸੇ ਨੂੰ ਮਹਿਸੂਸ ਨਾ ਹੋਵੇ ਕਿ ਮੈਂ ਦੂਜੀ ਸਟੇਟ ਦੇ ਤੁਹੇ ਸ਼ਹਿਰ ਤੋਂ ਆਇਆ ਹਾਂ ਸੋ ਇਸ ਮਸਲੇ ਦੇ ਵਿੱਚ ਸਰਕਾਰਾਂ ਪ੍ਰਸ਼ਾਸਨ ਚਾਹੇ ਹਿਮਾਚਲ ਹੈ ਚਾਹੇ ਪੰਜਾਬ ਹੈ ਬਹੁਤ ਵਧੀਆ ਰੋਲ ਅਦਾ ਕਰ ਸਕਦੀ ਹੈ ਕਿਉਂਕਿ ਗੱਲ ਕੀ ਹੈ ਜਦੋਂ ਕੋਈ ਇੱਕ ਘਟਨਾ ਵਾਪਰਦੀ ਹੈ ਉਹਨੂੰ ਅਸੀਂ ਸਹੀ ਤਰੀਕੇ ਨਾਲ ਇਨਸਾਫ ਦੇ ਕੇ ਉਹਨੂੰ ਰੋਕਦੇ ਹਾਂ ਜਾਂ ਪੀੜਤ ਬੰਦੇ ਨੂੰ ਕਿਤੇ ਨਾ ਕਿਤੇ ਇਨਸਾਫ ਦੰਨੇ ਆ ਦੋਸ਼ੀਆਂ ਨੂੰ ਸਜ਼ਾਵਾ ਦੰਨੇ ਆ ਜਾਂ ਉਹਨਾਂ ਨੂੰ ਘੇਰਦੇ ਆ ਤੇ ਉਹਦੇ ਨਾਲ ਆਟੋਮੈਟਿਕਲੀ ਸਭ ਕੁਝ ਸ਼ਾਂਤ ਹੋ ਜਾਂਦਾ ਜਦੋਂ ਕੋਈ ਮੰਨ ਲਓ ਇੱਕ ਬੰਦੇ ਨਾਲ ਕੁੱਟਮਾਰ ਹੁੰਦੀ ਹੈ ਉਹ ਬੰਦਾ ਐਫਆਈਆਰ ਦਰਜ ਕਰਾਉਂਦਾ ਕਈ ਵਾਰ ਉਹ ਉੱਥੇ ਦੀਆਂ ਲੋਕਲ ਸਰਕਾਰਾਂ ਕਿਸੇ ਪ੍ਰੈਸ਼ਰ ਪ੍ਰੈਸ਼ਰ ਦੇ ਅਧੀਨ ਚਾਹੇ ਕੋਈ ਲੀਡਰ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਕਈ ਵਾਰ ਐਫਆਈਆਰ ਦਰਜ ਨਹੀਂ ਕਰਦੀਆਂ ਜਾਂ ਕੋਈ ਅਸੀਂ ਹਸਪੀਟਲ ਜਾਂਦੇ ਆ ਉੱਥੇ ਹਸਪੀਟਲਾਂ ਸਾਨੂੰ ਸਹੀ ਮਤਲਬ ਨਹੀਂ ਮਿਲਦੀ ਇਨਸਾਫ ਵਾਲੀ ਗੱਲ ਨਹੀਂ ਮਿਲਦੀ ਜਾਂ ਫਿਰ ਉੱਤੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕਰਦੀਆਂ ਨੇ ਉਹਦੇ ਵਿੱਚ ਫਿਰ ਰੋਹ ਪੈਦਾ ਹੁੰਦਾ ਜਿਵੇਂ ਕਿ ਸਾਡੇ ਪਹਿਲਾ ਘਟਨਾ ਵਾਪਰੀ ਭਪਿੰਦਰ ਸਿੰਘ ਜੀ ਨਾਲ ਉੱਤੇ ਕੀ ਹੋਇਆ ਐਨ ਛਰੇਆਮ ਪਤਾ ਹੈ ਵੀ ਇਹ ਬੰਦਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਪਰ ਐਫ ਆਈ ਆਰ ਕੱਟੀ ਗਈ ਉਹ ਚ ਅਨਨੋਨ ਬੰਦੇ ਲਿਖੇ ਗਏ ਜਦੋਂ ਕਿ ਉੱਥੇ ਦੇ ਪ੍ਰਸ਼ਾਸਨ ਨੂੰ ਪੂਰਾ ਪਤਾ ਸੀ ਕਿ ਆਇਆ ਇਹ ਬੰਦੇ ਨੇ ਇਹ ਘਟਨਾ ਨੂੰ ਅੰਜਾਮ ਦੇਣ ਵਾਲੇ ਨਹੀਂ ਜਦੋਂ ਅਸੀਂ ਉਸ ਤਰ੍ਹਾਂ ਦੀ ਕੋਈ ਐਫਆਈਆਰ ਕੱਢਦੇ ਆਂ ਜਾਂ ਸਾਨੂੰ ਇਨਸਾਫ ਮਿਲਣ ਦੀ ਕੋਈ ਵਧੀਆ ਨਹੀਂ ਲੱਗਦਾ ਕਿ ਸਾਨੂੰ ਇੱਥੇ ਇਨਸਾਫ ਮਿਲੂਗਾ ਤਾਂ ਇੱਕ ਰੋਹ ਪੈਦਾ ਹੁੰਦਾ ਹੈ ਰੋਹ ਕੀ ਪੈਦਾ ਹੁੰਦਾ ਹੈ ਇੱਕ ਸਟੇਟ ਦੂਜੀ ਸਟੇਟ ਨਾਲ ਇੱਕ ਮਤਭੇਦ ਵਾਲੀ ਇੱਕ ਗੁੱਸੇ ਵਾਲੀ ਜਿਹੜੀ ਲਹਿਰ ਹੈ ਉਹ ਪੈਦਾ ਹੋ ਜਾਂਦੀ ਹੈ ਜੇ ਸਰਕਾਰਾਂ ਸਹੀ ਰੋਲ ਅਦਾ ਕਰਨ ਅਗਰ ਹਮਾਜਲ ਤੇ ਸਾਡੇ ਕਿਸੇ ਡਰਾਈਵਰ ਭਾਈਚਾਰੇ ਨਾਲ ਉੱਥੇ ਕੁੱਟਮਾਰ ਹੁੰਦੀ ਆ ਕੁਝ ਵੀ ਹੁੰਦਾ ਜਾਂ ਪੀੜਤ ਬੰਦੇ ਦੀ ਪੂਰੀ ਉਹ ਹੈਲਪ ਕਰਨ ਪੂਰੀ ਉਹਨੂੰ ਇਨਸਾਫ ਦਿਵਾਉਣ ਤਾਂ ਇਹ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਦੂਜੀ ਸਟੇਟ ਦੇ ਵੀਰ ਨਾ ਆ ਕੇ ਕੋਈ ਘਟਨਾ ਵਾਪਰਦੀ ਹੈ ਤਾਂ ਇਹ ਨਾ ਦੇਖਿਆ ਜਾਵੇ ਕਿ ਸਾਡੇ ਪੰਜਾਬ ਦੇ ਬੰਦੇ ਨੇ ਅਗਰ ਉਹ ਗਲਤ ਨੇ ਤਾਂ ਉਹਨਾਂ ਵਿਰੁੱਧ ਸਹੀ ਤਰੀਕੇ ਨਾਲ ਇੱਕ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਦੂਜੀ ਸਟੇਟ ਦੇ ਜਿਹੜੇ ਵੀਰ ਇੱਥੇ ਆਏ ਨੇ ਉਹਨਾਂ ਨੂੰ ਪਤਾ ਲੱਗੇ ਵੀ ਮੇਰੀ ਪੂਰੀ ਗੱਲ ਸੁਣੀ ਗਈ ਹੈ ਮੈਨੂੰ ਪੂਰਾ ਇਨਸਾਫ ਮਿਲੇ ਆ ਸੋ ਇਸ ਤਰ੍ਹਾਂ ਦੀ ਜੇ ਅਗਰ ਰੋਲ ਅਦਾ ਕਰਨ ਪ੍ਰਸ਼ਾਸਨ ਸਰਕਾਰਾਂ ਰੋਲ ਅਦਾ ਕਰਨ ਇਹ ਨਹੀਂ ਕਿ ਇਹ ਸਾਡੇ ਲੋਕਲ ਨੇ ਜਾਂ ਉਧਰਲੇ ਨੇ ਜਾਂ ਇਧਰਲੇ ਨੇ ਇਹ ਚੀਜ਼ਾਂ ਨੂੰ ਛੱਡ ਕੇ ਇੱਕ ਸਹੀ ਇਨਸਾਫ ਜਾਂ ਸਹੀ ਮਤਲਬ ਇੱਕ ਆਪਣਾ ਰੋਲ ਅਦਾ ਕਰਨ ਤਾਂ ਇਹ ਜੀਆਂ ਘਟਨਾਵਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਹੀ ਮੈਂ ਕਹਦਾ ਕਹਣਾ ਪੂਰੇ ਪੂਰੇ ਤੇ ਪੂਰੇ ਤੌਰ ਤੇ ਰੋਕਿਆ ਜਾ ਸਕਦਾ ਤੇ ਅੱਗੇ ਤੋਂ ਜਿਹੜੇ ਲੋਕ ਨੇ ਸ਼ਰਾਰਤੀ ਅੰਸਰ ਨੇ ਜਾਂ ਕੋਈ ਵੀ ਇਹੋ ਜਿਹੀ ਘਟਨਾ ਨੂੰ ਘਟਨਾ ਨੂੰ ਅੰਜਾਮ ਦਿੰਦੇ ਨੇ ਉਹ ਆਪੇ ਰੁਕ ਜਾਣਗੇ ਜਦੋਂ ਉਹਨੂੰ ਪਤਾ ਹੈ ਕਿ ਸਾਡੇ ਤੇ ਪੂਰੀ ਕਾਨੂੰਨੀ ਕਾਰਵਾਈ ਹੋਊਗੀ ਜੇ ਜਦੋਂ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆਂ ਤਾਂ ਉਹਨਾਂ ਦੇ ਹੌਸਲੇ ਬਲੰਦ ਹੁੰਦੇ ਨੇ ਤਾਂ ਇੱਕ ਘਟਨਾ ਤੋਂ ਬਾਅਦ ਦੂਜੀ ਘਟਨਾ ਵਾਪਰਦੀ ਆ ਸੋ ਇਹਨੂੰ ਰੋਕਣ ਲਈ ਸਰਕਾਰਾਂ ਨੂੰ ਇੱਕ ਨਿਰਪੱਖਾ ਜਿਹੜਾ ਉਹ ਰੋਲ ਅਦਾ ਕਰਨਾ ਚਾਹੀਦਾ ਹੈ